ਲਓ ਜੀ, ਪਹੁੰਚ ਗਈ ਬਰਾਤ। ਸਤਨਾਮ ਲੈ ਕੇ ਪਹੁੰਚ ਗਿਆ ਬਰਾਤੀਆਂ ਨੂੰ। ਹੁਣ ਹੋਣਗੀਆਂ ਮਿਲਣੀਆਂ, ਇਹ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਹੁਣ ਮਿਲਣੀ ਹੋਣ ਲੱਗੀ ਆ। ਜਿਹੜੇ ਲੜਕੀ ਦੇ ਪਿਤਾ ਜੀ ਤੇ ਲੜਕੇ ਦੇ ਪਿਤਾ ਜੀ, ਜਿਹੜੇ ਲੈਫਟ ਹੈਂਡ ਸਾਈਡ ਨੇ ਲੜਕੀ ਦੇ ਪਿਤਾ ਜੀ ਨੇ, ਰਾਈਟ ਹੈਂਡ ਸਾਈਡ ਜਿਹੜੇ ਰੈੱਡ ਟਰਬਨ ਵਾਲੇ ਨੇ ਉਹ ਆਪਣਾ ਜਿਹੜੇ ਲੜਕੇ ਦੇ ਪਿਤਾ ਜੀ ਨੇ। ਮਿਲਣੀ ਹੋ ਰਹੀ ਹੈ।
ਥੋੜਾ ਸ਼ਾਂ ਥੋੜਾ ਪਿੱਛੇ ਨੂੰ ਹੋ ਜਾ, ਛਾਂ ਚਾਚੂ।
ਦੇਖੋ ਤੁਸੀਂ।
ਥੋੜਾ ਪਿੱਛੇ ਨੂੰ ਹੋ ਜਾਓ ਹੋਰ ਜੀ।
ਲਓ ਜੀ, ਇੱਕ ਜਿਹੜਾ ਕੰਬਲ ਦੇ ਨਾਲ ਪਹਿਲਾਂ ਵਿਹਾਰ ਹੋਇਆ, ਹੁਣ ਨਾਲ ਇਹਨਾਂ ਨੇ ਰਿੰਗ ਵੀ ਪਾਈ ਹੈ ਜਿਹੜੀ ਲੜਕੇ ਦੇ ਪਿਤਾ ਜੀ ਪਿਤਾ ਜੀ ਨੂੰ। ਲੜਕੀ ਦੇ ਪਿਤਾ ਜੀ ਕਰ ਰਹੇ ਨੇ ਇਹ ਰਸਮ। ਦੇਖੋ ਤੁਸੀਂ, ਅੱਜ ਇੱਕੋ ਉਂਗਲ 'ਚ ਦੋ ਰਿੰਗ ਹੋ ਗਈਆਂ। ਦੇਖੋ ਤੁਸੀਂ ਚੜਾਈ। ਲਓ ਜੀ, ਇਹ ਸਤਨਾਮ ਦੇ ਮਾਮਾ ਜੀ ਨੇ ਰੈੱਡ ਜਿਹੜੀ ਟਰਬਨ, ਤੇ ਇੱਧਰ ਲੜਕੀ ਦੇ ਮਾਮਾ ਜੀ ਨੇ। ਇਹ ਵੀ ਮਿਲਣੀ ਦੀ ਰਸਮ ਹੈ, ਨਾਲ ਇਹ ਇੱਕ ਜਿਹੜੀ ਰਿੰਗ ਨਾਲ ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ, ਤੁਸੀਂ ਦੇਖ ਰਹੇ ਹੋ। ਦੇਖੋ, ਰਿੰਗ ਵੀ ਡੱਬੀ ਦੇ ਵਿੱਚ ਪਈ ਹੈ, ਮੈਨੂੰ ਲੱਗਦਾ ਪਾਉਣਗੇ ਹੁਣ ਉਹ। ਲਓ ਜੀ, ਮਾਮਾ ਜੀ ਦੀ ਰਿੰਗ ਦੇ ਵਿੱਚ, ਫਿੰਗਰ ਦੇ ਵਿੱਚ ਰਿੰਗ ਪਾਤੀ ਜਿਹੜੀ ਲੜਕੀ ਦੇ ਮਾਮਾ ਜੀ ਨੇ। ਦੇਖੋ ਤੁਸੀਂ, ਇਹ ਜਿਹੜੇ ਪ੍ਰਾਹੁਣਿਆਂ ਦੀ ਮਿਲਣੀ ਹੈ। ਲੈਫਟ ਹੈਂਡ ਸਾਈਡ ਜਿਹੜਾ ਸਤਨਾਮ ਇਹਨਾਂ ਦਾ ਜੀਜਾ ਜੀ ਨੇ, ਰਾਈਟ ਹੈਂਡ ਸਾਈਡ ਇਧਰੋਂ ਜਿਹੜੇ ਲੜਕੀ ਵਾਲੇ ਪੱਖ ਤੋਂ ਇਹ ਪ੍ਰਾਹੁਣਾ ਜੀ ਨੇ। ਦੋਨਾਂ ਦੀਆਂ ਮਿਲਣੀਆਂ ਨੇ। ਇੱਥੇ ਵੀ ਰਿੰਗ ਨਾਲ ਸਨਮਾਨਿਤ ਹੋ ਰਹੇ ਨੇ ਇਹ। ਦੇਖੋ ਤੁਸੀਂ, ਰਿੰਗ ਦੇਖੋ।
ਇਹਦੀ ਵਾਲੀ ਰਿੰਗ ਥੋੜੀ ਭਾਰੀ ਲੱਗਦੀ ਹੈ।
ਦੇਖੋ ਤੁਸੀਂ, ਬਹੁਤ ਹੀ ਲੜਕੀ ਵਾਲਿਆਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ, ਤੁਸੀਂ ਦੇਖ ਰਹੇ ਹੋ। ਲਓ ਜੀ, ਇਹ ਮਿਲਣੀਆਂ ਦਾ ਜਿਹੜਾ ਫੰਕਸ਼ਨ ਸੀਗਾ, ਇਵੈਂਟ, ਇਹ ਖਤਮ ਹੋ ਗਿਆ ਹੁਣ। ਇਹ ਤਿੰਨੋਂ ਮਿਲਣੀਆਂ ਹੋਣੀਆਂ ਸੀ ਤੇ ਹੁਣ ਆਪਾਂ ਅੱਗੇ ਚੱਲਦੇ ਹਾਂ।